ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਕਿਰਾਏਦਾਰ ਨੂੰ ਮਕਾਨ ਮਾਲਕ ਦੇ ਵੱਲੋਂ ਬੰਧਕ ਬਣਾ ਕੇ ਕੁੱਟਿਆ ਗਿਆ, ਉਸ ਦੇ ਉੱਤੇ ਆਪਣੀ ਬੰਦੂਕ ਦੇ ਬੱਟ ਮਾਰੇ ਗਏ। ਦੱਸਦੀ ਹੈ ਕਿ ਅੰਮ੍ਰਿਤਸਰ ਦੇ ਖੰਡਵਾਲਾ ਇਲਾਕੇ ਦੇ ਵਿੱਚ ਇਸ ਨੌਜਵਾਨ ਨੇ ਇੱਕ ਮਹੀਨੇ ਦੇ ਲਈ ਇੱਕ ਮਕਾਨ ਕਿਰਾਏ ਦੇ ਉੱਤੇ ਲਿਆ ਹੋਇਆ ਸੀ ਔਰ ਉਸ ਮਕਾਨ ਦਾ ਕਿਰਾਇਆ ਵੀ ਦਿੰਦਾ ਸੀ, ਪਰ ਜਦ ਉਸ ਦੇ ਵੱਲੋਂ ਮਕਾਨ ਖਾਲੀ ਕਰਨ ਦੀ ਗੱਲ ਕੀਤੀ ਗਈ, ਮਕਾਨ ਤੋਂ ਆਪਣਾ ਸਮਾਨ ਲੈਣ ਦੇ ਲਈ ਉਹ ਸ਼ਖਸ ਮਕਾਨ ਦੇ ਵਿੱਚ ਗਿਆ ਤਾਂ ਮਕਾਨ ਮਾਲਕ ਦੇ ਵੱਲੋਂ ਉਸ ਦੇ ਉੱਤੇ ਇੱਕ ਹੋਰ ਮਹੀਨੇ ਦਾ ਕਿਰਾਇਆ ਜਿਹੜਾ ਮੰਗਿਆ ਗਿਆ, ਪਰ ਜਦ ਕਿਰਾਏਦਾਰ ਦੇ ਵੱਲੋਂ ਮਨਾ ਕਰ ਦਿੱਤਾ ਗਿਆ ਤਾਂ ਮਕਾਨ ਮਾਲਕ ਦੇ ਵੱਲੋਂ ਕਿਰਾਏਦਾਰ ਨੂੰ ਬੰਧਕ ਬਣਾ ਕੇ ਉਸ ਦਾ ਕੁਟਾਪਾ ਲਾਇਆ ਗਿਆ, ਜਿਸ ਦੀ ਇੱਕ ਵੀਡੀਓ ਵੀ ਬਣੀ ਹੈ। ਤਾਂ ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਮਕਾਨ ਮਾਲਕ ਦੇ ਵੱਲੋਂ ਕਿਰਾਏਦਾਰ ਦੇ ਗਲ ਦੇ ਵਿੱਚ ਰੱਸੀ ਪਾ ਕੇ ਉਸ ਨੂੰ ਬੰਧਕ ਬਣਾਇਆ ਗਿਆ ਔਰ ਉਸ ਦੇ ਉੱਤੇ ਹਮਲਾ ਕੀਤਾ ਗਿਆ, ਉਸ ਦਾ ਕੁਟਾਪਾ ਲਾਇਆ ਗਿਆ। ਤਾਂ ਸਾਫ਼ ਤੌਰ ਦੇ ਉੱਤੇ ਵੇਖ ਸਕਦੇ ਹੋ ਕਿ ਮਕਾਨ ਮਾਲਕ ਦੇ ਵੱਲੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਕੱਲੇ ਕਿਰਾਏਦਾਰ ਨੂੰ ਕੁੱਟਿਆ ਗਿਆ। ਤਾਂ ਉੱਥੇ ਹੀ ਹੁਣ ਕਿਰਾਏਦਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਮੈਂ ਸਿਰਫ ਇੱਕ ਮਹੀਨੇ ਦੇ ਲਈ ਕਮਰਾ ਕਿਰਾਏ ਤੇ ਉੱਤੇ ਲਿਆ ਸੀ ਔਰ ਜਦ ਕਮਰਾ ਖਾਲੀ ਕਰਨ ਦੇ ਲਈ ਆਪਣਾ ਸਮਾਨ ਲੈਣ ਦੇ ਲਈ ਉਸ ਘਰ ਦੇ ਵਿੱਚ ਗਿਆ ਤਾਂ ਮਕਾਨ ਮਾਲਕ ਦੇ ਵੱਲੋਂ ਮੇਰੇ ਉੱਤੇ ਹਮਲਾ ਕਰ ਦਿੱਤਾ ਗਿਆ। ਮਕਾਨ ਮਾਲਕ ਅਤੇ ਉਸਦੇ ਸਾਥੀਆਂ ਦੇ ਵੱਲੋਂ ਮੇਰੀ ਕੁੱਟਮਾਰ ਕੀਤੀ ਗਈ। ਤਾਂ ਉੱਥੇ ਕਿਰਾਏਦਾਰ ਦੇ ਵੱਲੋਂ ਮਕਾਨ ਮਾਲਕ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਉਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਮੇਰੇ ਸਿਰ ਦੇ ਉੱਤੇ ਬੰਦੂਕ ਦੇ ਬੱਟ ਮਾਰੇ ਗਏ ਔਰ ਮੈਨੂੰ ਕਿਹਾ ਗਿਆ ਕਿ ਜੇਕਰ ਤੂੰ ਇਸ ਦੀ ਸ਼ਿਕਾਇਤ ਪੁਲਿਸ ਨੂੰ ਕਰੇਂਗਾ ਤਾਂ ਤੇਰੇ ਪੂਰੇ ਟੱਬਰ ਨੂੰ ਅਸੀਂ ਗੋਲੀ ਮਾਰ ਦੇਵਾਂਗੇ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਔਰ ਇਸ ਜਾਂਚ ਦੇ ਦੌਰਾਨ ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਮੇਰਾ ਨਾਮ ਗੁਰਬਚਨ ਸਿੰਘ ਲਵਲੀ ਜੀ।
ਲਵਲੀ, ਕਿੱਥੇ ਰਹਿੰਦੇ ਹੋ?
ਅਸੀਂ ਖੰਡ ਵਾਲੇ ਘਨਪੁਰ ਮੇਨ ਸੜਕ ਤੇ।
ਤੇ ਕੀ ਗੱਲ ਹੋਈ ਤੁਹਾਡੇ ਨਾਲ?
ਗੱਲ ਇਹ ਹੋਈ ਕਿ ਮੈਂ ਦੁਕਾਨ ਬਣਾਉਣ ਡਿਆ ਤੇ ਮੈਂ ਮਹੀਨੇ ਵਾਸਤੇ ਇੱਕ ਇਹਨਾਂ ਕੋਲ ਕਮਰਾ ਲਿਆ ਸੀ ਤੇ ਮੇਰਾ ਮਹੀਨਾ ਹੋ ਚੁੱਕਾ, ਜਿੰਨਾ ਕੋਲ ਮੈਨੂੰ ਲਾਗੇ ਗੁਆਂਢੀ ਸਾਡੇ ਹੈਗੇ ਆ।
ਕਿੰਨਾ ਕੁ?
ਤੇ ਮੈਂ ਨਾ ਸਮਾਨ ਚੁੱਕਣ ਗਿਆ, ਮੈਨੂੰ ਕਹਿੰਦੇ ਮਹੀਨਾ ਹੋ ਗਿਆ ਤੇਰਾ ਤੇ ਤੂੰ ਸਾਨੂੰ ਦੋ ਇੱਕ ਮਹੀਨੇ ਦਾ ਐਡਵਾਂਸ ਹੋਰ ਦੇ। ਮੈਂ ਕਿਹਾ ਵੀਰ ਜੀ, ਤੁਹਾਨੂੰ ਮੈਂ ਕਿਹਾ ਕਿ ਇੱਕ ਮਹੀਨਾ ਰਹਿਣਾ ਮੈਂ, ਤੇ ਮੈਂ ਕਿਹਾ ਮੈਂ ਸਮਾਨ ਚੁੱਕਣ ਲੱਗਾ, ਇਹਨਾਂ ਨੇ ਆਉਂਦਿਆਂ ਸਾਰ ਮੇਰੇ ਅੱਖ ਦੇ ਉੱਤੇ ਵੱਟ ਮਾਰੇ ਆ, ਪਿਸਤੌਲ ਦੇ ਮੈਨੂੰ ਗੋਲੀ ਮਾਰਨ ਪਿਆ। ਮੈਂ ਆਪਣੇ ਬਚਾਅ ਵਾਸਤੇ ਪਿਸਤੌਲ ਖੋਲ੍ਹਣ ਦੀ ਕੋਸ਼ਿਸ਼ ਕੀਤੀ ਆ ਤੇ ਕਹਿੰਦੇ ਆ ਕਿ ਜੇ ਤੂੰ ਪੁਲਿਸ ਇਹ ਦਰਖਾਸਤ ਦੇਵੇਂਗਾ ਤੇ ਤੈਨੂੰ ਅਸੀਂ ਡਰਾਵਾ ਹੀ ਦਿੱਤਾ ਇੱਕ ਹਿਸਾਬ ਦਾ, ਤੇਰੇ ਕੁ- ਕੁੜੀ ਨੂੰ ਤੇ ਤੇਰੀ ਘਰਵਾਲੀ ਨੂੰ ਤੇ ਤੈਨੂੰ ਅਸੀਂ ਠੋਕ ਦਾਂਗੇ, ਤੇ ਪੁਲਿਸ ਸਾਡੀ ਜੇਬ 'ਚ ਆ, ਪੁਲਿਸ ਸਾਡਾ ਕੁਛ ਨਹੀਂ ਕਰ ਸਕਦੀ।
ਇੱਕ ਜਿਹੜੀ ਇੱਕ ਜਿਹੜੀ ਵੀਡੀਓ ਵਾਇਰਲ ਹੁੰਦੀ, ਉਹ ਕਿੱਥੋਂ ਦੀ ਵੀਡੀਓ ਬਣਾਈ ਗਈ ਆ?
ਇਹ ਵੀਡੀਓ,
ਇੱਕ ਮੇਰੀ ਗੱਲ ਸੁਣੋ, ਇੱਕ ਤੁਹਾਨੂੰ ਚੁੱਕਿਆ ਕਿੱਥੋਂ ਆ ਤੇ ਕਿੱਥੇ ਲੈ ਗਏ, ਪਹਿਲਾਂ ਉਹ ਦੱਸੋ ਮੈਨੂੰ।
ਹਾਂਜੀ, ਮੈਂ ਨਾ ਆਪਣੇ ਧਿਆਨ ਨਾਲ ਉਹਨੇ ਮੁਹੱਲੇ ਜਿੱਦਾਂ ਹੈਗਾ ਨਾ, ਜਿੱਥੇ ਮੈਂ ਕੋਠੀ ਲਈ ਸੀ ਕਿਰਾਏ ਤੇ, ਉੱਥੇ ਸਮਾਨ ਲੈਣ ਗਿਆ ਹਾਂ। ਸਿਰਫ ਇਹਨਾਂ ਨੇ ਪਹਿਲਾਂ ਪਲਾਨ ਬਣਾਇਆ ਸੀ। ਇਹਨਾਂ ਨੇ ਪਹਿਲਾਂ ਮੈਨੂੰ ਸੱਟ ਸੁੱਟ ਲਾ ਕੇ ਕਮਰੇ 'ਚ ਬੰਦ ਕਰਕੇ ਫਿਰ ਇਹਨਾਂ ਸੱਤ ਅੱਠ ਬੰਦੇ ਸੱਦੇ ਆ। ਇਹਦੀ ਵੀਡੀਓ ਵੀ ਇਹਨਾਂ ਨੇ ਆਪੇ ਵਾਇਰਲ ਕੀਤੀ ਆ ਕਿ ਅਸੀਂ ਬਦਮਾਸ਼ ਬੜੇ ਤਕੜੇ ਆ ਤੇ ਅਸੀਂ ਇਹਨੂੰ ਮਤਲਬ ਕਿ ਇੰਨੀ ਜ਼ਰੂਰਤ ਨਾਲ ਕੁੱਟਿਆ ਕਿ ਇਹਦੀ ਜ਼ਰੂਰਤ ਨਹੀਂ ਸਾਡੇ ਗੱਲ ਪੈ। ਉਹ ਪਿਸਤੌਲ ਦੇ ਬੈਕ ਸਾਈਡ ਨਹੀਂ ਹੁੰਦੀ, ਉਦੋਂ ਉਹ ਮਾਰੀ ਆ, ਉਸ ਤੋਂ ਬਾਅਦ ਮੇਰੇ ਅੱਗੇ ਇਹਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ।
ਬਟ ਕਿੰਨੇ ਜਾਣੇ ਸੀਗੇ ਉਹ?
ਇਹ ਚਾਰ ਜਣੇ ਹੈਗੇ ਜੇ, ਇੱਕ ਇਹਨਾਂ ਦੀ ਮਾਂ, ਉਹ ਜ਼ਿਆਦਾ ਮਿਲੀ ਭੁਗਤ ਉਹਦੀ ਆ।
ਗਲੇ 'ਚ?
ਗਲੇ ਤੇ ਮੈਨੂੰ ਉਹਨਾਂ ਨੇ ਫਾਹ ਦਿੱਤਾ। ਵੀਡੀਓ ਵੀ ਬਣ ਇਹਨਾਂ ਨੇ ਆਪੇ ਵਾਇਰਲ ਕੀਤੀ ਇਸ ਕਰਕੇ ਕਿ ਸਾਡੀ ਮਤਲਬ ਮੈਂ ਉਦਣ ਦਾ ਇਹਨਾਂ ਨੂੰ ਨਮੋਸ਼ੀ ਮਹਿਸੂਸ ਕਰਦਾ ਪਿਆ। ਮੈਂ ਦੁਕਾਨ ਤੇ ਨਹੀਂ ਬਹਿਣ ਡਿਆ, ਮੈਂ ਮੁਹੱਲੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਆ ਜੋ ਇਹਨਾਂ ਨੇ ਮੇਰੇ ਨਾਲ ਕੀਤਾ। ਉਹ ਮੈਨੂੰ ਇਨਸਾਫ ਚਾਹੀਦਾ ਤੇ ਮੇਰੇ ਪੁਲਿਸ ਨੇ ਵੀ ਕੋਈ ਕੋਈ ਨਹੀਂ ਸੁਣੀ ਮੇਰੀ।
ਪਰ ਕੀ ਲੱਗਦਾ ਕਿ ਇਹ ਗਵਾਂਢ ਤੁਹਾਡੇ ਦਾ ਐਡੀ ਕਿਉਂ ਵੱਡੀ ਇਸ ਤਰ੍ਹਾਂ ਦੁਸ਼ਮਣੀ ਕੀਤੀ ਗਈ ਤੁਹਾਡੇ ਨਾਲ?
ਹਾਂਜੀ, ਮੈਂ ਤਾਂ ਉਹੀ ਕਹਿੰਦਾ, ਸਾਰਾ ਮੁਹੱਲਾ ਵੀ ਇਹੋ ਗੱਲ ਕਹਿੰਦਾ ਕਿ ਤੇ ਬੰਦੇ ਬੜੇ ਗੰਦੇ ਸੀ ਤੇ ਤੂੰ ਕਿਉਂ ਲੈ ਬੈਠਾ। ਮੈਂ ਮੇਰੀ ਮਜਬੂਰੀ, ਉੱਧਰ ਮੇਰੇ ਮਿਸਤਰੀ ਲੱਗਣੇ ਸੀ ਤੇ ਮੈਂ ਜਿਹੜੀ ਕਾਹਲੀ ਕਾਹਲੀ ਜਗ੍ਹਾ ਲੱਭ ਕੇ ਜਗ੍ਹਾ ਮੈਂ ਉੱਥੇ ਆ ਕੇ ਸਮਾਨ ਆਪਣਾ ਸੁੱਟ ਕੇ ਬਹਿ ਗਿਆ ਹਾਂ।
ਕੀ ਮੰਗ ਕਰਦੇ ਹੋ?
ਹੁਣ ਇਹ ਗੱਲ ਕਹਿੰਦੇ ਆ, ਕਹਿੰਦੇ ਤੂੰ ਭਾਵੇਂ ਰਹਿ ਭਾਵੇਂ ਨਾ ਰਹਿ, ਤੇ ਮੈਨੂੰ ਹਿੱਕ ਤੇ ਗੋਲੀ ਰੱਖ ਕੇ ਨਾ ਪਿਸਤੌਲ ਰੱਖ ਕੇ ਕਹਿਣਾ ਚਾਹੁੰਦੇ ਆ ਕਿ ਇੱਕ ਮਹੀਨੇ ਦਾ ਐਡਵਾਂਸ ਤੇਰੇ ਕੋਲ ਲੈਣਾ ਹੀ ਲੈਣਾ ਹੀ, ਜੇ ਨਾ ਦੇਂਗਾ ਤੈਨੂੰ ਗੋਲੀ ਮਾਰ ਦੇਣੀ ਹੈ। ਮੈਂ ਵੀਰ ਮੇਰਾ ਇੱਕ ਮਹੀਨੇ ਦਾ ਮੈਂ ਕਿਰਾਇਆ ਦੇ ਚੁੱਕਾ, ਇੱਕ ਮਹੀਨਾ ਰਿਹਾ, ਉਹ ਮੇਰਾ ਜੇ ਜਾਇਜ਼ ਦੇਤਾ। ਜਦੋਂ ਮੈਂ ਰਹਿਣਾ ਨਹੀਂ ਆ, ਆਂਦਾ ਤੇਰੇ ਕੋਲ ਨਜਾਇਜ਼ ਲੈਣਾ ਆਪਾਂ ਉਹ ਛੇ ਹਜ਼ਾਰ ਰੁਪਈਆ ਜਿਹੜਾ ਇੱਕ ਮਹੀਨੇ ਦਾ ਐਡਵਾਂਸ ਤੇਰੇ ਕੋਲ ਹੋਰ ਲੈਣਾ ਹੀ ਨਹੀਂ।
ਅਸੀਂ ਇੱਕ ਮਹੀਨੇ ਦਾ ਐਡਵਾਂਸ ਦੇਤਾ, ਅਗਲੇ ਮਹੀਨੇ ਦਾ ਫੇਰ ਮੰਗਦੇ ਜੀ।
ਤੁਸੀਂ ਪੁਲਿਸ ਕੋ ਕੀ ਮੰਗ ਕਰਦੇ ਹੋ?
ਅਸੀਂ ਪੁਲਿਸ ਤੋਂ ਇਹ ਮੰਗ ਕਰਦੇ ਮੈਨੂੰ ਇਨਸਾਫ ਮਿਲੇ। ਹੁਣ ਤਿੰਨ ਚਾਰ ਦਿਨ ਹੋ ਗਏ ਮੈਂ ਰਿਪੋਰਟ ਲਿਖਾਈ ਆ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਠੀਕ ਹੈ ਜੀ। ਬਾਕੀ ਮਹੱਲੇ ਜਾਣ ਕੇ ਵੇਖ ਲਿਓ ਮੈਂ ਕਿਹੋ ਜਿਹਾ ਤੇ ਉਹ ਕਿਹੋ ਜਿਹਾ, ਬਾਕੀ ਤੁਹਾਨੂੰ ਆਪੇ ਸੱਚ ਪਤਾ ਲੱਗ ਜਾਏਗਾ। ਠੀਕ ਹੈ ਜੀ। ਤੇ ਬਾਕੀ ਇਹਨਾਂ ਜੋ ਕੀਤਾ ਮੇਰੇ ਨਾਲ ਮਾੜਾ ਕੀਤਾ, ਮੈਨੂੰ ਇਨਸਾਫ ਚਾਹੀਦਾ। ਮੈਂ ਇੱਥੋਂ ਤੱਕ ਕਿ ਖੁਦਕੁਸ਼ੀ ਕਰਨ ਨੂੰ ਤਿਆਰ ਆ ਕਿ ਮੈਂ ਦੁਨੀਆ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਗਾ। ਇਹਨਾਂ ਨੇ ਅੱਗੋਂ ਇਹ ਵੀਡੀਓ ਵਾਲੇ ਕਰਕੇ ਮੈਨੂੰ ਹੋਰ ਨੀਵਾਂਪਨ ਵਿਖਾਇਆ, ਪੂਰੀ ਬਦਨਾਮੀ ਕੀਤੀ ਗਈ ਜੀ।
ਬਦਨਾਮੀ ਕੀਤੀ ਗਈ।
ਮੈਂ ਗਾਂਹ ਮੂੰਹ ਵਿਖਾਉਣ ਜੋਗਾ ਨਹੀਂ ਜੀ। ਅੱਜ ਮੈਂ
ਕੀ ਲੱਗਦਾ ਕਿ ਜੇ ਵੀਡੀਓ ਨਾ ਹੁੰਦੀ ਤੇ ਤੁਹਾਡੇ ਇਨਸਾਫ ਨਹੀਂ ਮਿਲਣਾ ਸੀ ਤੁਹਾਨੂੰ?
ਨਹੀਂ ਮਿਲਣਾ ਹੈ ਜੀ ਮੈਨੂੰ, ਇੰਨਾ ਹੋ ਚੁੱਕਿਆ ਕਿ ਜੇ ਚਾਰ ਦਿਨ ਹੋ ਗਏ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਤੁਸੀਂ ਦੱਸੋ, ਮੈਂ ਤੇ ਉੱਤੋਂ ਤੱਕ ਜਾਣਾ ਚਾਹੁੰਦਾ, ਜੇ ਥੱਲੇ ਮੇਰੀ ਨਹੀਂ ਸੁਣੀ ਗਈ ਮੈਂ ਹੋਰ ਉੱਪਰ ਜਾਊਂਗਾ।
ਪਰ ਕੀ ਲੱਗਦਾ ਕਿ ਜੇਕਰ ਵੀਡੀਓ ਸਾਹਮਣੇ ਤੁਹਾਡੇ ਕੋਲ ਆਈ ਆ, ਕਾਨੂੰਨ ਤੁਸੀਂ ਭੇਜੀ ਆ ਪੁਲਿਸ ਨੂੰ, ਪਰ ਪੁਲਿਸ ਨੇ ਤਾਂ ਕਿਉਂ ਨਹੀਂ ਫਿਰ ਵੀ ਕਾਰਵਾਈ ਕੀਤੀ?
ਇਹ ਕਹਿੰਦੇ ਵੀ ਸੀ ਐਮ ਸਾਹਿਬ ਆਏ ਆ, ਉਹਦੇ ਕਰਕੇ ਤੁਸੀਂ ਵੇਟ ਕਰ ਲਓ ਅੱਜ ਦੀ ਦਿਹਾੜੀ। ਤੇ ਮੈਂ ਕਿਹਾ ਚਲੋ ਅੱਜ ਦਾ ਦਿਨ ਵੇਖ ਲੈਂਦੇ ਆ। ਬਾਕੀ ਜੇ ਅੱਜ ਵੀ ਨਾ ਕਿਸੇ ਨੇ ਪੁਲਿਸ ਨੇ ਸੁਣੀ ਤੇ ਮੈਂ ਚੰਡੀਗੜ੍ਹ ਪੇਸ਼ ਹੋਏ ਨਾ, ਮੈਂ ਜਿੱਥੋਂ ਤੱਕ ਪਹੁੰਚਿਆ ਜਾਊ ਮੈਂ ਜਾਊਂਗਾ, ਮੈਨੂੰ ਇਨਸਾਫ ਚਾਹੀਦਾ ਬਸ।
ਭਾਜੀ, ਇਹ ਲਾਈਨਿੰਗ ਲੈਣ ਗਏ, ਕਸਟਮਰ ਦੁਕਾਨ ਤੇ ਖੜੇ ਆ, ਠੀਕ ਹੈ, ਲਾਈਨਿੰਗ ਲੈਣ ਗਏ ਆ ਤੇ ਇਹ ਤਿੰਨ ਵਜੇ ਦੇ ਗਏ, ਸਾਢੇ ਛੇ ਵਜੇ ਤੱਕ ਮੈਂ ਡਿੱਕਿਆ, ਇਹ ਆਏ ਨਹੀਂ ਆ। ਮੇਰੀ ਭੈਣ ਛੋਟੀ ਆਈ, ਮੈਂ ਉਹਨੂੰ ਕਿਹਾ ਕਿ ਜਾ ਵੇਖ ਕੇ ਆਓ, ਤੇ ਉਹਨੇ ਜਾ ਕੇ ਮੈਨੂੰ ਫੋਨ ਕੀਤਾ ਆ ਕਿ ਭਾਜੀ ਨੂੰ ਕੁੱਟਦੇ ਪਏ ਆ ਤੇ ਅੰਦਰੋਂ ਬੂਹਾ ਨਹੀਂ ਖੋਲਦੇ ਪਏ। ਠੀਕ ਹੈ, ਇਹਨੇ ਬਾਅਦ ਚ ਉਸ ਤੋਂ ਬਾਅਦ 'ਚ ਮੈਨੂੰ ਫੋਨ ਕੀਤਾ, ਮੈਂ ਗਈ ਆ ਤੇ ਮੈਨੂੰ ਵੇਖ ਕੇ ਇਹਨਾਂ ਨੇ ਇਹਨੂੰ ਅੰਦਰੋਂ ਬਾਹਰ ਕੱਢ ਦਿੱਤਾ। ਇਹਦੇ ਗਲ ਚੋਂ ਅਸੀਂ ਰੱਸੀਆਂ ਖੋਲੀਆਂ ਖੁਦ ਜਾ ਕੇ। ਹਾਂਜੀ ਭਾਜੀ, ਕਹਿੰਦੇ ਕਿ ਇੱਕ ਮਹੀਨੇ ਦਾ ਤੁਸੀਂ ਐਡਵਾਂਸ ਦੇਤਾ ਤੇ ਅਗਲੇ ਮਹੀਨੇ ਦਾ ਵੀ ਸਾਨੂੰ ਦੋ, ਭਾਵੇਂ ਤੁਸੀਂ ਰਹਿਣਾ ਭਾਵੇਂ ਨਹੀਂ ਰਹਿਣਾ, ਸਾਨੂੰ ਕਿਰਾਏ ਦਾ ਮਤਲਬ ਆ।
ਸਹੀ ਖਿਲਾਫ
ਹਾਂਜੀ, ਤੇ ਭਾਜੀ ਇਹ ਮੇਰੇ ਵੀ ਹੱਥੀਂ ਪਏ ਆ, ਇਹ ਮੇਰੇ ਵੀ ਹੱਥੀਂ ਪਏ ਜੇ, ਤੇ ਸਾਨੂੰ ਸਾਨੂੰ ਇਨਸਾਫ ਚਾਹੀਦਾ ਜੇ।
ਉਹ ਹੋਰ ਤੇ ਕੀ ਕੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ।
ਹੋਰ ਤੁਹਾਡਾ ਨੁਕਸਾਨ ਕੀ ਕੀ ਹੋਇਆ?
ਸਾਡਾ ਨੁਕਸ
ਭਾਜੀ, ਇਹ ਇੱਕ ਸਾਡਾ ਕੁੱਟ ਮਾਰੇ ਇਹਨਾਂ ਨੂੰ ਤੇ ਉਹਨਾਂ ਨੇ ਬੱਧਾ ਹੋਇਆ ਸੀਗਾ, ਠੀਕ ਆ, ਮੂੰਹ ਵੀ ਬੱਧਾ ਹੋਇਆ ਸੀ, ਗਲ ਦੇ ਵਿੱਚ ਰੱਸੀਆਂ ਪਾਈਆਂ ਤੇ ਇੱਥੇ ਪਿਸਤੌਲ ਮਾਰੀ ਇਹਨਾਂ ਨੇ, ਠੀਕ ਹੈ, ਤੇ ਇੱਧਰ ਵੀ ਇਹਨਾਂ ਨੇ ਫਾਹ ਵੀ ਦਿੱਤਾ ਹੋਇਆ ਇਹਨਾਂ ਨੂੰ।
ਕੁੱਟਮਾਰ ਕਿਸ ਤਰ੍ਹਾਂ ਕੀਤੀ ਇਹਨਾਂ ਦੀ? ਕੁੱਟਮਾਰ ਕੀ ਲੱਗਦਾ ਕਿਡਨੈਪ ਕਰਕੇ ਕੀਤਾ ਕਿ ਜਾਂ?
ਹਾਂਜੀ ਭਾਜੀ, ਇਹੋ ਹੀ। ਹਾਂਜੀ, ਤੇ ਭਾਜੀ ਮੈਂ ਬੈੱਡ ਦੇ ਵਿੱਚ ਬੈਂਕ ਚੋਂ ਕਢਵਾ ਕੇ ਤਿੰਨ ਲੱਖ ਰੁਪਇਆ ਰੱਖਿਆ, ਠੀਕ ਹੈ, ਤੇ ਇਹਨਾਂ ਨੇ ਜਦੋਂ ਇਹਨਾਂ ਨੂੰ ਕੁੱਟਿਆ ਤੇ ਇਹਨਾਂ ਨੇ ਸਾਰੀ ਤਲਾਸ਼ੀ ਲਿੱਤੀ ਕਮਰੇ ਦੀ ਤੇ ਸਾਡਾ ਇੱਕ ਉੱਥੇ ਰੁਪਈਆ ਨਹੀਂ ਰਹਿਣ ਦਿੱਤਾ। ਠੀਕ ਹੈ, ਸਾਰਾ ਇਹਨਾਂ ਨੇ ਸਾਡਾ ਉੱਥੋਂ ਪੈਸੇ ਕੱਢੇ ਆ, ਤਿੰਨ ਲੱਖ ਰੁਪਇਆ ਭਾਜੀ। ਹਾਂਜੀ ਹਾਂਜੀ, ਅਸੀਂ ਲੋਨ ਪਾਸ ਕਰਾਇਆ ਸੀਗਾ।
ਅਸੀਂ ਲੋਨ ਪਾਸ ਕਰਾਇਆ ਸੀ ਜੀ, ਅਸੀਂ ਦੁਕਾਨ ਬਣਾਉਂਦੇ ਪਏ, ਇਹਨਾਂ ਨੇ ਉਹ ਵੀ ਲੁੱਟ ਲਿਆ।
ਅਸੀਂ ਦਸ ਲੱਖ ਲਿੱਤਾ ਸੀ, ਅੱਧੇ ਅਸੀਂ ਬੈਂਕ 'ਚ ਰਹਿਣ ਤੇ ਤਿੰਨ ਲੱਖ ਅਸੀਂ ਕਢਾਏ ਕਿ ਸਾਨੂੰ ਸੀਮ ਇਹ ਘਰੇ ਨਹੀਂ ਹੁੰਦੇ ਤੇ ਮੈਂ ਸੀਮੈਂਟ ਮੰਗਵਾਉਣਾ ਹੁੰਦਾ, ਮੈਂ ਕੈਸ਼ ਦੇਣਾ ਹੁੰਦਾ ਉਹਨਾਂ ਨੂੰ, ਠੀਕ ਹੈ, ਤੇ ਇਹਨਾਂ ਨੇ ਉੱਥੋਂ ਪੈਸੇ ਵੀ ਸਾਡੇ ਕੱਢ ਲਏ ਹੋਏ ਆ। ਤੁਸੀਂ ਚਾਬੀਆਂ ਲਓ, ਜਾ ਕੇ ਵੇਖੋ, ਦੀਵਾਨ ਮੇਰਾ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਵਿੱਚੋਂ ਖਿਲ ਰਿਹਾ, ਮੈਂ ਢੱਕਣ ਠੀਕ ਬੰਦ ਕਰ ਆਈ ਉਹਦਾ। ਅਸੀਂ ਭਾਜੀ ਇਨਸਾਫ ਚਾਹੁੰਦੇ ਆ, ਸਾਨੂੰ ਕੁੱਖ ਨਹੀਂ ਚਾਹੀਦਾ।
ਇਹ ਜੀ ਸਾਡਾ ਮਾਮਲਾ ਹੈ, ਗੁਰਬਚਨ ਸਿੰਘ ਸਾਡੇ ਕੋਲ ਆਏ ਜੀ ਆਪਣੀ ਕੰਪਲੇਂਟ ਦੇਣ। ਇਹਨਾਂ ਨੇ ਦੱਸਿਆ ਵੀ ਇਹਨਾਂ ਨੇ ਖੰਡ ਵਾਲੇ ਚੌਂਕ ਦੇ ਨੇੜੇ ਇੱਕ ਮਕਾਨ ਕਿਰਾਏ 'ਤੇ ਲਿਆ ਸੀ ਅਤੇ ਮਹੀਨੇ ਲਈ ਕਿਰਾਏ 'ਤੇ ਲਿਆ ਸੀ। ਜਦੋਂ ਮਹੀਨੇ ਤੋਂ ਇੱਕ ਦੋ ਦਿਨ ਉੱਪਰ ਹੋ ਗਏ ਅਤੇ ਮਕਾਨ ਮਾਲਕ ਨਾਲ ਇਹਨਾਂ ਦੀ ਬਹਿਸਬਾਜ਼ੀ ਹੋਈ ਆ। ਉਹ ਸ਼ਾਇਦ ਕਿਰਾਇਆ ਵੱਧ ਮੰਗ ਰਿਹਾ ਸੀ ਵੀ ਵੱਧ ਜਿਹੜੇ ਦਿਨ ਹੋਏ ਉਹਨਾਂ ਦਾ ਕਿਰਾਇਆ ਕਿਰਾਇਆ ਸਾਨੂੰ ਦਿਓ।
ਤੇ ਉਸੇ ਬਹਿਸਬਾਜ਼ੀ ਵਿੱਚ ਇਹਨਾਂ ਦੀ ਲੜਾਈ ਝਗੜਾ ਹੋਇਆ ਹੈ ਤੇ ਮਕਾਨ ਮਾਲਕ ਨੇ ਇਹਦੀ ਕਾਫੀ ਕੁੱਟਮਾਰ ਕੀਤੀ ਆ। ਇਹਦੀ ਅੱਖ ਵੀ ਕਾਫੀ ਇਹਦੇ ਸੱਟ ਹੈਗੀ ਆ ਤੇ ਇਹ ਵੀ ਦੱਸ ਰਿਹਾ ਵੀ ਕੋਈ ਪਿਸਟਲ ਉਹਨੇ ਆਪਣਾ ਲਾਇਸੈਂਸੀ ਕੱਢ ਕੇ ਤੇ ਉਹਦੀ ਵੱਟ ਤੇ ਮਾਰੀ ਹੈ। ਸਾਰਾ ਵੈਰੀਫਾਈ ਕਰ ਰਹੇ ਹਾਂ ਜੀ, ਇਹਦਾ ਬਿਆਨ ਲਿਖਦੇ ਪਏ ਹਾਂ। ਜੋ ਸਟੇਟਮੈਂਟ ਦੇਗਾ, ਉਸ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੋ ਜਾਏਗੀ।
ਸਰ, ਬੰਧਕ ਵੀ ਬਣਾਇਆ ਗਿਆ ਇਹਨੂੰ?
ਬੰਧਕ ਜੀ ਇਹਨਾਂ ਲਿਖਾਇਆ ਵਿੱਚ ਵੀ ਬੰਧਕ ਬਣਾਇਆ ਗਿਆ, ਉਹ ਵੈਰੀਫਾਈ ਕਰਕੇ ਜੋ ਵੀ ਉਹਦੇ ਮੁਤਾਬਕ ਬਣਦੀ ਕਾਰਵਾਈ ਹੋ ਜਾਏਗੀ।
ਕੋਈ ਵੀਡੀਓ ਫੋਟੋ ਵੀ ਵਾਇਰਲ ਹੋਈ ਸੋਸ਼ਲ ਮੀਡੀਆ ਤੇ?
ਵੀਡੀਓ ਜੀ ਇੱਕ ਦੇ ਰਹੇ ਨੇ, ਵੀਡੀਓ ਵਿੱਚ ਇਹਨੂੰ ਅ, ਇਹਦੇ ਨਾਲ ਕੁੱਟਮਾਰ ਕਰ ਰਹੇ ਨੇ ਤੇ ਤਿੰਨ ਤਿੰਨ ਚਾਰ ਮੁੰਡੇ ਨੇ ਉਹਦੇ ਵਿੱਚ ਵੀਡੀਓ ਵਿੱਚ, ਤੇ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਵੀਡੀਓ ਨੂੰ ਵੀ।
ਉਹ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਕਾਰਵਾਈ ਜੀ ਇਹਦੇ ਵਿੱਚ ਆਹੀ ਬਣਦੀ ਕਾਰਵਾਈ, ਜੋ ਪਰਚਾ ਦਰਜ ਕਰਨ ਦੀ ਬਣਦੀ ਕਾਰਵਾਈ ਉਹ ਕਰਾਂਗੇ ਤੇ ਜੋ ਵੀ ਅੱਗੇ ਫਿਰ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਅੱਗੇ ਪ੍ਰੋਸੀਡ ਕਰਾਂਗੇ।
ਪੁਲਿਸ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ
ਅ, ਕੀ ਕਰੇ ਕਰਾਂਗੇ ਜੀ, ਪਹਿਲਾਂ ਆਪਾਂ ਅ, ਮੁਕੱਦਮਾ ਦਰਜ ਕਰਾਂਗੇ, ਫਿਰ ਅੱਗੇ ਤਫਤੀਸ਼ ਵਿੱਚ ਜੋ ਸਾਹਮਣੇ ਆਏਗਾ, ਉਸ ਮੁਤਾਬਕ ਅਰੈਸਟ ਵੀ ਜ਼ਰੂਰ ਕਰਾਂਗੇ।
ਅਰੈਸਟ ਵਾਸਤੇ ਕੋਈ?